2014 ਤੇ ਸੀਨੀਅਰ ਆਈਐਸ ਅਧਿਕਾਰੀ ਡਾਕਟਰ ਪ੍ਰੀਤੀ ਯਾਦਵ ਨੇ ਅਜ ਪਟਿਆਲਾ ਦੇ ਨਵੇਂ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲ ਲਿਆ ਡਾਕਟਰ ਪ੍ਰੀਤੀ ਯਾਦਵ ਨੇ ਕਿਹਾ ਕਿ ਉਹਨਾਂ ਲਈ ਪਟਿਆਲਾ ਜ਼ਿਲ੍ਹਾ ਨਵਾਂ ਨਹੀਂ ਹੈ ਕਿਉਂਕਿ ਉਹ ਇੱਥੇ ਪਹਿਲਾਂ ਬਤੌਰ ਏਡੀਸੀ ਸਵਾਮਾ ਨਿਭਾ ਚੁੱਕੇ ਹਨ ਅਤੇ ਉਹ ਜ਼ਿਲ੍ਹੇ ਬਾਰੇ ਚੰਗੀ ਤਰ੍ਹਾਂ ਜਾਣੂ ਹਨ ਡਾਕਟਰ ਪ੍ਰੀਤੀ ਯਾਦਵ ਨੇ ਕਿਹਾ ਕਿ ਹੁਣ ਉਹ ਦੁਬਾਰਾ ਪਟਿਆਲਾ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤਾਂ ਉਹਨਾਂ ਨੂੰ ਇਹ ਮੁੱਖ ਤਰੀਜ ਰਹੇਗੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਅਦਾਇਤਾਂ ਅਤੇ ਲੋਕਾਂ ਦੀਆਂ ਮੰਗਾਂ ਨੂੰ ਸਮਝ ਕੇ ਜ਼ਿਲ੍ਹੇ ਦਾ ਵਿਕਾਸ ਕੀਤਾ ਜਾਵੇ ਅਤੇ ਪੰਜਾਬ ਸਰਕਾਰ ਦੀਆਂ ਸਾਰੀਆਂ ਸਕੀਮਾਂ ਦਾ ਲਾਭ ਲੋਕਾਂ ਲਈ ਏਥਲੇ ਪੱਦਰ ਤੱਕ ਪਹੁੰਚਦਾ ਕੀਤਾ ਜਾਵੇ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਪਟਿਆਲਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ ਸਾਰੇ ਪਟਿਆਲਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਅੱਜ ਐਸ ਡਿਪਟੀ ਕਮਿਸ਼ਨਰ ਇੱਥੇ ਜੁਆਇਨ ਕੀਤਾ ਹੈ ਤੇ ਪਹਿਲਾਂ ਵੀ ਮੈਂ ਇੱਥੇ ਰਹੀ ਹਾਂ ਤਾਂ ਏਰੀਆ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਜਾਣਦੀ ਹਾਂ ਬਟ ਇੱਕ ਵਾਰੀ ਮੈਨੂੰ ਫਿਰ ਮੌਕਾ ਮਿਲਿਆ ਹੈਗਾ ਇੱਥੇ ਕੰਮ ਕਰਨ ਦਾ ਤਾਂ ਮੇਰੀ ਅਪਰੋਚ ਰਹੂਗੀ ਇੱਥੇ ਕਿ ਜੋ ਤੁਹਾਡੀ ਮੰਗ ਹੈਗੀ ਜੋ ਆਪਾਂ ਨੂੰ ਲੋਕਲੀ ਚਾਹਤ ਆਏਗਾ ਉਹ ਨੂੰ ਮੈਂ ਸਮਝ ਕੇ ਉਹ ਨੂੰ ਡਿਲੀਵਰ ਕਰ ਸਕਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲਾ ਸੱਦਾ ਹੈ ਤੁਸੀਂ ਆਪਣੇ ਸੁਜੈਸ਼ਨਸ ਮੈਨੂੰ ਦੇ ਸਕਦੇ ਹੋ ਜਿਹੜੇ ਫੋਰਥ ਕਮਿੰਗ ਹੈ ਕਿ ਆਪਾਂ ਕੀ ਸੁਧਾਰ ਕਰ ਸਕਦੇ ਹਾਂ ਆਪਣੀ ਸੇਟਿੰਗ ਕਿੱਦਾਂ ਓਨ ਕਰਕੇ ਹੋਰ ਬਿਹਤਰ ਕਰ ਸਕਦੇ ਆ ਪੇਜ ਸਕਦੇ ਹੋ ਇਸ ਦੇ ਨਾਲ ਨਾਲ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈਗੀ ਤੁਸੀਂ ਮੈਨੂੰ ਕਦੇ ਵੀ ਕੰਟੈਕਟ ਕਰ ਸਕਦੇ ਹੋ ਸਾਡੀ ਅਫੀਸ਼ੀਅਲ ਈਮੇਲ ਆਈਡੀ ਤੇ ਤੁਸੀਂ ਜੋ ਵੀ ਭੇਜੋਗੇ ਮੈਂ ਆਪ ਪਰਸਨਲੀ ਉਸ ਨੂੰ ਦੇਖਦੀ ਹਾਂ ਮਾਨੀਟਰ ਕਰਦੀ ਹਾਂ ਤਾਂ ਇਸ ਦੇ ਨਾਲ ਹੀ ਨਾਲ ਮੈਨੂੰ ਇੱਕ ਸਾਰਿਆਂ ਨੂੰ ਇੱਕ ਖੁੱਲਾ ਸੱਦਾ ਇਸ ਚੀਜ਼ ਦਾ ਵੀ ਹੈਗਾ ਕਿ ਤੁਸੀਂ ਆਪਣੇ ਸੁਝਾ ਲੈ ਕੇ ਆਓ ਸੁਜੈਸ਼ਨਸ ਲੈ ਕੇ ਆਓ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਹੋਰ ਕੀ ਕਰ ਸਕਦੇ ਨੇ ਤੇ ਇਸ ਨੂੰ ਅੱਗੇ ਹੋਰ ਕਿਦਾਂ ਬਿਹਤਰ ਕਰ ਸਕਦੇ ਆ ਪੰਜਾਬ ਗਵਰਨਮੈਂਟ ਸੀਐਮ ਸਾਹਿਬ ਦਾ ਤੇ ਸਾਰੇ ਸਾਰਿਆਂ ਦਾ ਇੱਕ ਪ੍ਰਾਲਾ ਹੈਗਾ ਕਿ ਅਸੀਂ ਇਸ ਵਾਰੀ ਗ੍ਰੀਨ ਔਰ ਆਪਣੇ ਫਿਊਚਰ ਵਾਸਤੇ ਸਸਟੇਨੇਬਲ ਡਵੈਲਪਮੈਂਟ ਵਾਸਤੇ ਥੋੜਾ ਫੋਕਸ ਕਰ ਰਹੇ ਆ ਆਪਾਂ ਸਾਰਿਆਂ ਨੇ ਦੇਖਾਇਆਗਾ ਕਿ ਹੀਟ ਵੇਵ ਕਿੰਨੀ ਹੈਗੀ ਹੁਣ ਬਰਸਾਤਾ ਦਾ ਮੌਸਮ ਹੈਗਾ ਅੱਗੇ ਵੀ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਣੇ ਡਵੈਲਪਮੈਂਟਲ ਇਸ਼ੂਸ ਦੇ ਨਾਲ ਨਾਲ ਆਪਾਂ ਜਿਹੜੀ ਆਪਣੀ ਐਗਜ਼ਿਸਟਿੰਗ ਗ੍ਰੀਨਰੀ ਹੈ ਉਹਨੂੰ ਸੇਵ ਕਰੀਏ ਤੇ ਵੱਧ ਤੋਂ ਵੱਧ ਹੋਰ ਬੁਖਾਲ